ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਵੀਡੀਓ ਦੇਖ ਰਹੇ ਹੋ, ਸੋਸ਼ਲ ਮੀਡੀਆ ਤੇ ਆ ਰਿਹਾ ਕਿਸ ਤਰ੍ਹਾਂ ਲੋਕਾਂ ਦੇ ਘਰਾਂ ਦੇ ਘਰ, ਫਸਲਾਂ ਬਰਬਾਦ ਹੋ ਗਈਆਂ, ਪਸ਼ੂ ਪਰੇਸ਼ਾਨ ਨੇ। ਅੱਜ ਹੁਣੇ ਵੀਡੀਓ ਦੇਖ ਰਹੇ ਸੀ, ਇੱਕ ਲੜਕੀ ਰੋ ਰਹੀ ਸੀ, ਉਹਦਾ ਵਿਆਹ ਵਾ, ਸਮਾਨ ਇਕੱਠਾ ਕੀਤਾ ਤਾਂ ਇਸ ਘਰਦਿਆਂ ਸਾਰਾ ਸਮਾਨ ਉਹਦਾ ਖਰਾਬ ਹੋ ਗਿਆ। ਕਈ ਨਾ ਕਿਤੇ ਵਿੱਚ ਸਰਕਾਰਾਂ ਦੀਆਂ ਬਹੁਤ ਵੱਡੀਆਂ ਨ- ਨਲਾਇਕੀਆਂ ਵੀ ਨੇ। ਅੱਜ ਮੈਨੂੰ ਇਹ ਖੁਸ਼ੀ ਆ ਵੀ ਸੁਪਰੀਮ ਕੋਰਟ ਨੇ ਸ਼ੋਕਾਜ ਨੋਟਿਸ ਇਹਦਾ ਜਿਹੜਾ ਵਾ, ਜਿਹੜੀਆਂ ਸਫਾਈਆਂ ਸਨ ਉਹ ਪ੍ਰੋਪਰ ਨਾਲਿਆਂ ਦੀਆਂ, ਨਦੀਆਂ ਦੀਆਂ ਨਹੀਂ ਕੀਤੀਆਂ ਗਈਆਂ, ਕਾਗਜ਼ਾਂ 'ਚ ਜਾਂ ਕੀਤੀਆਂ ਗਈਆਂ। ਪਰ ਅੱਜ ਪੰਜਾਬੀ ਉਹਦਾ ਸੰਤਾਪ ਜਿਹੜਾ ਬਹੁਤ ਵੱਡਾ ਭੋਗਦੇ ਨੇ। ਅੱਜ ਹਜ਼ਾਰਾਂ ਪਰਿਵਾਰ ਜਿਹੜੇ ਬੇਘਰੇ ਬੇਘਰ ਹੋ ਗਏ ਨੇ। ਮੁੱਖ ਮੰਤਰੀ ਉੱਥੇ ਫੋਟੋ ਵੀ ਆਪਣੇ ਵਲੰਟੀਅਰ ਨਾਲ ਖਿਚਾ ਕੇ ਉਹਨੂੰ ਇੱਕ ਫਿਲਮੀ ਸ਼ੂਟਿੰਗ ਵਾਂਗੂ ਜਿਹੜੀ ਜਾਅਲੀ ਇੱਕ ਹੜ੍ਹ ਪੀੜਤ ਬਣਾਤਾ।
ਪੰਜਾਬ ਬਣਿਆ ਜਲ ਥਲ। ਜਿਵੇਂ ਸਭ ਜਾਣਦੇ ਨੇ ਕਿ ਮੌਸਮ ਵਿਭਾਗ ਵੱਲੋਂ ਕਈ ਥਾਵਾਂ ਤੇ ਰੈੱਡ ਅਲਰਟ ਕੀਤਾ ਹੋਇਆ ਹੈ ਤੇ ਹੁਣ ਮੋਹਾਲੀ ਦੇ ਵਿੱਚ ਵੀ ਜਿੱਦਾਂ ਦੇਖਿਆ ਜਾਂਦਾ ਕਿ ਪਾਣੀ ਆ ਚੁੱਕਿਆ ਹੈ ਔਰ ਕਈ ਥਾਵਾਂ ਤੇ ਯਾਨੀ ਪਾਣੀ ਨੂੰ ਲੈ ਕੇ ਭਾਰੀ ਬਾਰਿਸ਼ ਵੀ ਹੋ ਰਹੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਨੇ ਆਪਣੇ ਬਲਬੂਤੇ ਤੇ ਆਪਣੇ ਪੈਸੇ ਦੇ ਨਾਲ ਉਹਨਾਂ ਨੇ ਗੰਦਾ ਨਾਲਾ ਵੀ ਸਾਫ਼ ਕਰਾਇਆ ਸੀ। ਔਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਹੁਣ ਭਾਰੀ ਯਾਨੀ ਬਾਰਿਸ਼ ਪੈ ਰਹੀ ਹੈ ਤੇ ਹਰ ਕ- ਹਰ ਥਾਂ ਤੇ ਜਿੱਦਾਂ ਪਾਣੀ ਪੈ ਰਿਹਾ, ਉੱਥੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਹੈਲਪ ਵੀ ਕਰ ਰਹੇ ਨੇ। ਸੋ ਪਾਣੀਆਂ ਨੂੰ ਲੈ ਕੇ ਹੀ ਗੱਲਬਾਤ ਕਰਾਂਗੇ। ਸੋ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਜੀ ਦਾ ਸਵਾਗਤ ਕਰਦਾ। ਸਰ, ਸਤਿ ਸ਼੍ਰੀ ਅਕਾਲ।
ਧੰਨਵਾਦ।
ਬੇਦੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕੁਦਰਤ ਦੀ ਮਾਰ ਨੂੰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਥਾਂ ਥਾਂ ਤੇ ਪਾਣੀ ਆਇਆ ਹੋਇਆ?
ਦੇਖੋ, ਅੱਜ ਬਹੁਤ ਔਖਾ ਸਮਾਂ ਪੰਜਾਬ ਤੇ। ਅੱਜ ਸਾਰੇ ਪੰਜਾਬੀ ਬੜੇ ਡਟ ਕੇ ਉਸ ਆਫ- ਆਫਤ ਦਾ ਮੁਕਾਬਲਾ ਕਰ ਰਹੇ ਨੇ। ਤਸੱਲੀ ਆ, ਪਰ ਪਰਮਾਤਮਾ ਦਾ ਇਹ ਕੋਈ ਕ- ਕਹਿਰ ਕਹਿ ਸਕਦੇ ਆ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਵੀਡੀਓ ਦੇਖ ਰਹੇ ਹੋ, ਸੋਸ਼ਲ ਮੀਡੀਆ ਤੇ ਆ ਰਿਹਾ ਕਿਸ ਤਰ੍ਹਾਂ ਲੋਕਾਂ ਦੇ ਘਰਾਂ ਦੇ ਘਰ, ਫਸਲਾਂ ਬਰਬਾਦ ਹੋ ਗਈਆਂ, ਪਸ਼ੂ ਪਰੇਸ਼ਾਨ ਨੇ। ਔਰ ਮੈਂ ਸਮਝਦਾ ਕਿ ਲੋਕਾਂ ਦਾ ਘਰਾਂ ਦਾ ਵੀ ਬਹੁਤ ਨੁਕਸਾਨ ਹੋਇਆ। ਸਾਰੇ ਕਈਆਂ ਦੇ ਮੈਂ ਅੱਜ ਹੁਣੇ ਵੀਡੀਓ ਦੇਖ ਰਿਹਾ ਸੀ, ਇੱਕ ਲੜਕੀ ਰੋ ਰਹੀ ਸੀ, ਉਹਦਾ ਵਿਆਹ ਵਾ, ਸਮਾਨ ਇਕੱਠਾ ਕੀਤਾ ਤਾਂ ਇਸ ਘਰਦਿਆਂ ਸਾਰਾ ਸਮਾਨ ਉਹਦਾ ਖਰਾਬ ਹੋ ਗਿਆ। ਪਰ ਇੱਦਾਂ ਦੀ ਬੜੀ ਰੋ- ਪਰ ਮੈਂ ਧੰਨਵਾਦ ਕਰਦਾ ਸਾਰੇ ਪੰਜਾਬੀਆਂ ਦਾ, ਜਿਸ ਤਰ੍ਹਾਂ ਉਹਨਾਂ ਨੇ ਡਟ ਕੇ ਆਪਣੇ ਪਰਿਵਾਰਾਂ ਦਾ, ਆਪਣੇ ਪੰਜਾਬੀਆਂ ਦਾ ਦੁੱਖ ਵਿੱਚ ਇੱਕ ਏਕਤਾ ਦਾ ਸਬੂਤ ਦਿੱਤਾ। ਇਕੱਠੇ ਹੋ ਕੇ ਲੋਕਾਂ ਨਾਲ ਉਹ ਹਮਦਰਦੀ ਪ੍ਰਗਟ ਕੀਤੀ ਆ। ਜੋ ਸਮਾਨ ਆ ਸਾਰੇ ਪੰਜਾਬੀ ਮੈਂ ਸਮਝਦਾ ਹਰ ਆਪਣੀ ਜਿੰਨੀ ਹਿੰਮਤ 'ਚ ਪਹੁੰਚ ਆ ਉਹ ਪਹੁੰਚ ਪਹੁੰਚਾ ਰਿਹਾ ਵਾ। ਪਰ ਕਈ ਨਾ ਕਿਤੇ ਵਿੱਚ ਸਰਕਾਰਾਂ ਦੀਆਂ ਬਹੁਤ ਵੱਡੀਆਂ ਨ- ਨਲਾਇਕੀਆਂ ਵੀ ਨੇ। ਅੱਜ ਮੈਨੂੰ ਇਹ ਖੁਸ਼ੀ ਆ ਵੀ ਸੁਪਰੀਮ ਕੋਰਟ ਨੇ ਸ਼ੋਕਾਜ ਨੋਟਿਸ ਇਹਦਾ ਜਿਹੜਾ ਵਾ ਸੋ ਮੋਟੋ ਨੋਟ ਜਿਹੜਾ ਲਿਆ, ਨੋਟਿਸ ਲਿਆ ਵਾ, ਔਰ ਉਹਨੇ ਸਰਕਾਰਾਂ ਤੋਂ ਜਵਾਬ ਮੰਗਿਆ, ਕਿਉਂਕਿ ਇਹਦੇ 'ਚ ਕਈ ਜਿਹੜੇ ਆ ਰਹੇ ਨੇ ਹੁਣ ਸੋਸ਼ਲ ਮੀਡੀਆ ਤੇ ਆ ਰਹੇ ਨੇ ਵੀ ਡੈਮਾਂ ਦੇ ਜਿਹੜਾ ਸਮੇਂ ਸਿਰ ਨਹੀਂ ਛੱਡਿਆ ਗਿਆ ਪਾਣੀ ਜਾਂ ਜਿਹੜੀ ਜਿਹੜੀਆਂ ਸਫਾਈਆਂ ਸਨ ਉਹ ਪ੍ਰੋਪਰ ਨਾਲਿਆਂ ਦੀਆਂ, ਨਦੀਆਂ ਦੀਆਂ ਨਹੀਂ ਕੀਤੀਆਂ ਗਈਆਂ, ਕਾਗਜ਼ਾਂ 'ਚ ਜਾਂ ਕੀਤੀਆਂ ਗਈਆਂ। ਮੋਹਾਲੀ ਤੁਸੀਂ ਹੁਣ ਜਿੱਦਾਂ ਦੱਸਿਆ, ਇੱਥੇ ਇੱਥੇ ਵੀ ਨਹੀਂ ਸਫਾਈ ਹੋਈ। ਮੈਂ ਤਾਂ ਬਾਰ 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 ਡਿਪਟੀ ਕਮਿਸ਼ਨਰ ਨੂੰ ਕਹਿੰਦਾ ਰਿਹਾ ਕਿਉਂਕਿ ਉਹ ਇਰੀਗੇਸ਼ਨ ਡਿਪਾਰਟਮੈਂਟ ਦਾ ਕੰਮ ਸੀਗਾ। ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਜਿਹਦੇ ਕਰਕੇ ਮਨੁੱਖੀ, ਮੈਂ ਸਮਝਦਾ, ਅਣਗਹਿਲੀ ਕਹਿ ਸਕਦੇ ਹਾਂ, ਅਫਸਰਸ਼ਾਹੀ ਦੀ ਅਣਗਹਿਲੀ ਕਹਿ ਸਕਦੇ ਹਾਂ, ਸੁਪਰਵਿਜ਼ਨ ਦੀ ਅਣਗਹਿਲੀ ਕਹਿ ਸਕਦੇ ਹਾਂ। ਪਰ ਅੱਜ ਪੰਜਾਬੀ ਉਹਦਾ ਸੰਤਾਪ ਜਿਹੜਾ ਬਹੁਤ ਵੱਡਾ ਭੋਗਦੇ ਨੇ। ਅੱਜ ਹਜ਼ਾਰਾਂ ਪਰਿਵਾਰ ਜਿਹੜੇ ਬੇਘਰੇ ਬੇਘਰ ਹੋ ਗਏ ਨੇ, ਕਿਸਾਨਾਂ ਦੀਆਂ ਫਸਲਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ, ਅੱਗੋਂ ਫਸਲ ਫੇਰ ਬੀਜੀ ਨਹੀਂ ਜਾਣੀ। ਪਸ਼ੂ ਧਨ ਸੀ ਜਿਹੜਾ ਉਹਨਾਂ ਦਾ, ਬੇਜ਼ਬਾਨਾਂ ਜਿਹੜਾ ਵਿਚਾਰੇ, ਉਹ ਵੀ ਅੱਜ ਜਿਹੜੇ ਭੁੱਖੇ ਭਾਣੇ ਜਿਹੜੇ ਵਾ ਬਦਅਸੀਸਾਂ ਜਿਹੜੀਆਂ ਦੇ ਰਹੇ ਨੇ ਸਰਕਾਰਾਂ ਨੂੰ। ਪਰ ਮੈਂ ਹੁਣ ਤੇ ਅਰਦਾਸ ਹੀ ਕਰ ਸਕਦਾ ਪਰਮਾਤਮਾ ਉਸ ਅਕਾਲ ਪੁਰਖ ਅੱਗੇ ਵੀ ਹੁਣ ਬਖਸ਼ ਲਓ ਪੰਜਾਬੀਆਂ ਤੇ, ਕਿਰਪਾ ਕਰੋ। ਮੌਸਮ ਨੂੰ ਜਿਹੜਾ ਵਾ ਹਾਲੇ ਵੀ ਮੀਂਹ ਜਿਹੜਾ ਬਾਰ-ਬਾਰ ਆ ਰਿਹਾ ਵਾ, ਉਹ ਉਹ ਮੀਂਹ ਤੇ ਰਾਹਤ ਦਿਓ ਤਾਂ ਕਿ ਲੋਕ ਆਪਣੇ ਘਰਾਂ 'ਚ ਸੁੱਖ ਸ਼ਾਂਤੀ ਨਾਲ ਰਹਿ ਸਕਣ, ਵਾਪਸ ਜਾ ਸਕਣ ਜਿਹੜੇ ਘਰਾਂ 'ਚੋਂ ਆਏ ਨੇ, ਔਰ ਪੰਜਾਬੀ ਜਿਹੜੇ ਉਹਨਾਂ ਨੂੰ ਰਾਹਤ ਜਿਹੜੀ ਹੈ ਪਹੁੰਚ ਸਕੇ। ਸਰਕਾਰਾਂ ਅੱਜ ਮੈਂ ਸਮਝਦਾ ਨਿਰੀਆਂ ਫੋਟੋ ਸੈਸ਼ਨ ਤੇ ਹੋ ਗਈਆਂ ਨੇ। ਜਿਸ ਤਰ੍ਹਾਂ ਪੰਜਾਬ ਦੇ, ਮੈਨੂੰ ਬੜਾ ਵੈਸੇ ਕਹਿਣਾ ਨਹੀਂ ਚਾਹੀਦਾ, ਪਰ ਅੱਜ ਮੁੱਖ ਮੰਤਰੀ ਉੱਥੇ ਫੋਟੋ ਵੀ ਆਪਣੇ ਵਲੰਟੀਅਰ ਨਾਲ ਖਿਚਾ ਕੇ ਉਹਨੂੰ ਇੱਕ ਫਿਲਮੀ ਸ਼ੂਟਿੰਗ ਵਾਂਗੂ ਜਿਹੜੀ ਜਾਅਲੀ ਇੱਕ ਹੜ੍ਹ ਪੀੜਤ ਬਣਾਤਾ, ਔਰ ਉਹਦੇ 'ਚ ਉਹ ਜੋ ਸੋਸ਼ਲ ਮੀਡੀਆ 'ਤੇ ਉਹਦਾ ਨਿਕਲ ਹੋ ਰਿਹਾ ਵਾ, ਜਿਸ ਤਰ੍ਹਾਂ ਵਾਇਰਲ ਹੋ ਰਹੀ ਆ, ਮੈਂ ਇਸ ਤੋਂ ਵੱਧ ਸ਼ਰਮ ਵਾਲੀ ਗੱਲ ਕੋਈ ਹੋ ਨਹੀਂ ਸਕਦੀ ਮੁੱਖ ਮੰਤਰੀ ਲਈ ਵੀ, ਪੰਜਾਬ ਲਈ ਵੀ, ਔਰ ਖਾਸ ਕਰਕੇ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਲਈ ਵੀ ਤੁਸੀਂ ਕਿਹੋ ਜਿਹੇ ਡਰਾਮੇ ਕਰ ਰਹੇ ਹੋ ਯਾਰ। ਅੱਜ ਲੋਕਾਂ ਦੇ ਨਮਕ ਛਿੜਕ ਰਹੇ ਹੋ ਤੁਸੀਂ, ਲੋਕਾਂ ਦੇ ਉਹਨਾਂ ਦੇ ਜਿਹੜਾ ਜੋ ਨੁਕਸਾਨ ਹੋਇਆ ਉਹ 'ਤੇ ਜਾਅਲੀ ਵਲੰਟੀਅਰ ਖੜ੍ਹ ਕੇ ਤੁਸੀਂ ਫੋ ਲੋਕਾਂ ਦੇ ਜਾਗ ਵਿੱਚ ਜਾਓ, ਲੋਕਾਂ ਦੇ ਵਿੱਚ ਜਾਓ, ਲੋਕ ਤੇ ਆਪ ਰੋਣ ਡਏ ਨੇ, ਤੁਸੀਂ ਝੂਠੇ ਵਲੰਟੀਅਰ ਨੂੰ ਰਵਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਮੈਂ ਸਮਝਦਾ ਬਹੁਤ ਦੁੱਖ ਉਹਦਾ, ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਇਸ ਤਰ੍ਹਾਂ ਸੀ ਐਮ ਸਾਹਿਬ ਭੁੰਜੇ ਬੈਠ ਕੇ ਅਤੇ ਨਾਲ ਜਿਹੜਾ ਇੱਕ ਹੱਥ 'ਚ ਫੁਲਕ ਫੋਟੋ ਫੋਟੋ ਖਿਚਾਉਣ ਵਾਸਤੇ, ਫੁਲਕਾ ਖਾਣ ਵਾਸਤੇ ਡਰਾਮਾ ਕਰ ਰਹੇ ਨੇ। ਯਾਰ ਇਹ ਚੰਗਾ ਚੰਗਾ ਮੁੱਖ ਮੰਤਰੀ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੀਆਂ, ਮੈਂ ਤਾਂ ਇੰਨਾ ਹੀ ਕਹਿ ਸਕਦਾ। ਬਾਕੀ ਅਸੀਂ ਆਪਣੇ ਵੱਲੋਂ ਲੋਕਾਂ ਨੂੰ ਬੇਨਤੀ ਵੀ ਕਰਦਾ ਵੀ ਵੱਧ ਤੋਂ ਵੱਧ ਆਪਾਂ ਉਹਨਾਂ ਪਰਿਵਾਰਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਕਰੀਏ, ਜਿੰਨਾ ਯੋਗਦਾਨ ਪਾ ਸਕਦੇ ਹਾਂ ਜ਼ਰੂਰ ਪਾਈਏ।
ਮੇਅਰ ਸਾਹਿਬ, ਗੱਲ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਹੁਣ ਸੰਸਥਾਵਾਂ ਇਹ ਵੀ ਗੱਲਾਂ ਕਰ ਰਹੇ ਨੇ ਕਿ ਸਹੀ ਟਾਈਮ ਤੇ ਸਰਕਾਰਾਂ ਨੇ ਸਹੀ ਕੰਮ ਨਹੀਂ ਕੀਤਾ। ਜਿੱਦਾਂ ਯਾਨੀ ਪਹਿਲਾਂ ਵੀ ਤੁਸੀਂ ਕਹਿੰਦੇ ਕਿ ਜਿਹੜੀ ਆਪ ਦੇ ਵੱਲੋਂ ਹੀ ਸਫਾਈ ਕਰਵਾਈ ਸੀ ਨਾਲਿਆਂ ਦੀ, ਤੁਹਾਨੂੰ ਕੀ ਲੱਗਦਾ ਕਿ ਪਰ ਜਿਹੜੀ ਸਰਕਾਰ ਹੈ ਉਹ ਕਹਿੰਦੀ ਇਹ ਤਾਂ ਕੁਦਰਤ ਦੀ ਮਾਰ ਹੈ, ਪਰ ਬਹੁਤ ਸਾਰੇ ਲੋਕ ਇਹ ਵੀ ਗੱਲਾਂ ਕਰਦੇ ਨੇ ਤੇ ਕਿਤੇ ਨਾ ਕਿਤੇ ਅਗਰ ਨਾਲਿਆਂ ਦੀ ਸਹੀ ਸਫਾਈ ਹੋਈ ਹੁੰਦੀ ਨਦੀਆਂ ਨਾਲਿਆਂ ਦੀ ਤਾਂ ਕਿਤੇ ਨਾ ਕਿਤੇ ਇੰਨਾ ਬੁਰਾ ਹਾਲ ਨਾ ਹੁੰਦਾ।
ਕੁਦਰਤ ਦੀ ਮਾਰ ਤੇ ਚਲੋ ਹੈ ਹੀ ਆ, ਲੇਕਿਨ ਕੁਦਰਤ ਦੀ ਮਾਰ 'ਚ ਜਿਹੜੀ ਜਿੰਨੀ ਸਾਇੰਸ, ਇੰਨੀ ਟੈਕਨੋਲੋਜੀ ਤਰੱਕੀ ਕਰ ਗਈ ਆ, ਉਹਦੇ ਲਈ ਪ੍ਰੀਕਾਸ਼ਨ ਲੈਣੇ ਜ਼ਰੂਰੀ ਹੁੰਦੇ ਨੇ, ਜਿਹੜੇ ਇਹਨਾਂ ਨੇ ਨਹੀਂ ਲਏ ਔਰ ਜਿਹੜੇ ਸਿਰਫ ਫੋਟੋ ਸ਼ੂਟ ਤੱਕ ਰਹਿ ਗਏ ਨੇ ਜਾਂ ਬਿਆਨਾਂ ਤੱਕ ਰਹਿ ਗਏ ਨੇ।
ਜੀ,
ਬੋਰਡਾਂ ਦੇ ਉੱਤੇ ਇੰਨੇ ਪੈਸੇ ਲਾਈ ਜਾਂਦੇ ਨੇ, ਗਰਾਊਂਡ ਤੇ ਇਹਨਾਂ ਨੇ ਕੰਮ ਜਿਹੜਾ ਉਹ ਨਹੀਂ ਕੀਤਾ। ਦੁੱਖ ਆ ਉਸ ਗੱਲ ਦਾ।
ਅੱਛਾ, ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ? ਤੁਸੀਂ ਵੀ ਥਾਂ ਥਾਂ ਜਾ ਰਹੇ ਹੋ ਜਿੱਥੇ ਪਾਣੀ ਦੇ ਨਾਲ ਲੋਕੀ ਪ੍ਰਭਾਵਿਤ ਨੇ, ਯਾਨੀ ਪਸ਼ੂ ਨੇ, ਤੁਹਾਡੇ ਵੱਲੋਂ ਵੀ ਕੀਤਾ ਜਾ ਰਿਹਾ। ਤੁਹਾਡੇ ਯਾਨੀ ਮੋਹਾਲੀ ਸ਼ਹਿਰ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਮੋਹਾਲੀ ਚਲੋ ਉੱਦਾਂ ਤੇ ਕੋਈ ਇੱਦਾਂ ਨਹੀਂ, ਵੇਖੋ ਬਰਸਾਤੀ ਪਾਣੀ ਆ ਮੋਹਾਲੀ ਦੇ ਲੋਕਾਂ 'ਚ ਆਇਆ, ਕੋਈ ਦੂਜਾ ਪਾਣੀ ਨਹੀਂ ਹੈਗਾ, ਫਲੱਡ ਦਾ ਪਾਣੀ ਨਹੀਂ ਕਹਿ ਸਕਦੇ ਇਹਨੂੰ, ਲੇਕਿਨ ਬਰਸਾਤੀ ਪਾਣੀ ਦਾ ਨਿਕਾਸੀ ਜਿਹੜਾ ਉਹ ਗਿਆਰਾਂ ਫੇਸ 'ਚ ਹੋਰ ਕਈਆਂ ਥਾਵਾਂ 'ਤੇ ਘਰਾਂ 'ਚ ਪਾਣੀ ਜਿਹੜਾ ਉਹ ਕਾਫੀ ਆਇਆ, ਉਹਦਾ ਨੁਕਸਾਨ ਹੋਇਆ। ਪਰ ਮੈਂ ਸਮਝਦਾ ਵੀ ਇਹਦੇ ਨਾਲ ਮੋਹਾਲੀ ਦੀ ਗੱਲ ਜਿਹੜਾ ਬਾਕੀ ਅਸੀਂ ਆਪਣੇ ਵੱਲੋਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ, ਮੈਂ ਅੱਜ ਵੀ ਆਪਣਾ, ਕਿਉਂਕਿ ਮੈਂ ਪਿੱਛੋਂ ਡੇਰਾ ਬਾਬਾ ਨਾਨਕ ਨੂੰ ਬਿਲੋਂਗ ਕਰਦਾ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉੱਥੇ ਅਸੀਂ ਆਪਣੇ ਪਸ਼ੂ ਧਨ ਵਾਸਤੇ ਮੇਰੀ ਗੱਲ ਹੋਈ ਸੀ, ਉਹ ਗੱਡੀਆਂ ਭੇਜੀਆਂ ਨੇ, ਫੀਡ ਭੇਜੀ ਹੈ ਉੱਥੇ। ਔਰ ਲੋਕਾਂ ਨੂੰ ਬੇਨਤੀ ਕਰਦਾ ਉੱਥੇ ਜਿੱਥੇ ਜਿੱਥੇ ਵੀ ਆ ਰਾਸ਼ਨ ਬਹੁਤ ਹੋ ਗਿਆ, ਹੁਣ ਪਸ਼ੂਆਂ ਵਾਸਤੇ ਜ਼ਰੂਰਤ ਆ, ਉਹ ਉਹਦਾ ਉਹ ਉਹਦੇ ਲਈ ਬੰਦੋਬਸਤ ਕੀਤਾ ਜਾਣਾ ਚਾਹੀਦਾ। ਧੰਨਵਾਦ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਆਪ ਕੁਲਜੀਤ ਸਿੰਘ ਬੇਦੀ, ਡਿਪਟੀ ਮੇਅਰ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਅੱਜ ਹਰ ਕੋਈ ਪਾਰਟੀ ਦੀ ਗੱਲ ਕਰੀਏ ਤਾਂ ਚਾਹੇ ਸੰਸਥਾਵਾਂ ਦੀ ਗੱਲ ਕਰ ਲਈਏ ਤਾਂ ਲੋਕਾਂ ਦੇ ਹੱਕ ਦੇ ਲਈ ਆ ਰਹੇ ਨੇ, ਕਿਉਂਕਿ ਬਹੁਤ ਸਾਰੇ ਪੀੜਤ ਪਰਿਵਾਰ ਨੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ। ਪਸ਼ੂ ਕਈਆਂ ਬਹੁਤ ਸਾਰੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਹੈ, ਕਈ ਲੋਕਾਂ ਦੀ ਹੋ ਚੁੱਕੀ ਹੈ। ਸੋ ਉਹਨਾਂ ਦੇ ਹੱਕਾਂ ਦੇ ਲਈ ਵੀ ਡਿਪਟੀ ਮੇਅਰ ਜੀ ਉਤਰ ਰਹੇ ਨੇ ਔਰ ਬਹੁਤ ਸਾਰੇ ਲੋਕਾਂ ਦੇ ਕੋਲ ਜਾ ਕੇ ਉਹਨਾਂ ਦੇ ਸਹਿਯੋਗ ਦੇ ਰਹੇ ਨੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom T V ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ sonujhansla ਦੀ ਰਿਪੋਰਟ, ਮੋਹਾਲੀ।